ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਕਹਿੰਦੇ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਜਿੱਥੇ ਬੋਲਣ ਦਾ ਕੋਈ ਫਾਇਦਾ ਨਾ ਹੋਵੇ ਨਾ, ਉੱਥੇ ਚੁੱਪ 'ਚ ਹੀ ਫਾਇਦਾ ਹੈ। ਤੇ ਜਿੱਥੇ ਕੋਈ ਸੁਣਨ ਵਾਲਾ ਨਾ ਹੋਵੇ, ਉੱਥੇ ਵੀ ਚੁੱਪ 'ਚ ਹੀ ਫਾਇਦਾ। ਪਰ ਫਿਰ ਵੀ ਜੀ ਕਰ ਪੈਂਦਾ ਹੈ ਬਾਬੇ ਦੀਆਂ ਗੱਲਾਂ ਕਰਨ ਤੇ, ਕਿ ਕੋਈ ਸੁਣੇ ਜਾਂ ਨਾ ਸੁਣੇ। ਦਸ ਬਾਰਾਂ ਬੰਦੇ ਕਈ ਵਾਰ ਸੁਣ ਲੈਂਦੇ, ਚਲੋ ਇੰਨੇ ਹੀ ਬਹੁਤ ਨੇ। ਮਹੱਲਾ ਪਹਿਲਾ। ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। ਗੁਰੂ ਸਾਹਿਬ ਕਹਿੰਦੇ ਆ ਕਿ ਇਹ ਬੋਲਿਆ ਤੇਰਾ ਜਿਹੜਾ ਐਵੇਂ ਝੱਖ ਮਾਰਨ ਵਾਲੀ ਗੱਲ ਹੀ ਹੈ, ਭਾਵ ਮੂਰਖਾਂ ਵਾਲਾ ਬੋਲ ਬੋਲਿਆ ਹੀ ਹੈ, ਜਿਹੜਾ ਤੂੰ ਦੁੱਖ ਨੂੰ ਛੱਡ ਕੇ ਤੇ ਰੱਬ ਤੋਂ ਸੁੱਖ ਮੰਗਦਾ ਹੈ, ਅਰਦਾਸਾਂ ਕਰਦਾ, ਸੱਚੇ ਪਾਤਸ਼ਾਹ ਆਹ ਦੇ ਦੇ, ਉਹ ਦੇ ਦੇ, ਦੁੱਖਾਂ ਕਲੇਸ਼ਾਂ ਦਾ ਨਾਸ ਕਰ, ਉਹ ਕਰ, ਆਹ ਕਰ, ਕਈ ਕੁਛ ਅਸੀਂ ਮੰਗਦੇ ਹਾਂ, ਪਰ ਦੁੱਖ ਨੂੰ ਉਹਨੇ ਥੋੜ੍ਹਾ ਜਿਹਾ ਸਾਈਡ ਤੇ ਕਰਦੇ, ਇਹ ਸਾਡੇ ਕੰਮ ਦੀ ਚੀਜ਼ ਨਹੀਂ, ਇਹ ਆਂਢ ਗੁਆਂਢ 'ਚ ਦੇ ਦੇ, ਕਿਸੇ ਹੋਰ ਨੂੰ ਦੇ ਦੇ। ਨਾਲ ਇਹ ਵੀ ਅਸੀਂ ਕਰਦੇ ਹਾਂ, ਜੇ ਦੂਜੇ ਵਾਸਤੇ ਮੰਗਦੇ ਹਾਂ, ਉਹਦੇ ਵਾਸਤੇ ਅਸੀਂ ਦੁੱਖ ਮੰਗਦੇ ਹਾਂ ਵੀ ਇਹਦਾ ਬਿਸਤਰਾ ਵਲੇਟ ਦੇ, ਤੇ ਆਪਦੇ ਵਾਸਤੇ ਅਸੀਂ ਸੁੱਖ ਮੰਗਦੇ ਹਾਂ, ਦੁੱਖ ਛੱਡ ਮੰਗੀਐ ਸੁੱਖ। ਅਰਦਾਸਾਂ ਕਰਦੇ ਹਾਂ ਤੇ ਕਰਵਾਉਂਦੇ ਵੀ ਹਾਂ। ਤੇ ਭਾਈ ਸਾਹਿਬ ਵੀ ਬੜੀਆਂ ਲੰਮੀਆਂ ਲੰਮੀਆਂ ਅਰਦਾਸਾਂ ਕਰਦੇ ਆ, ਗੁਰਮੁਖ ਪਰਿਵਾਰ ਨਾਲ ਐਂ ਕਰੀਂ ਤੇ ਗੁਰਮੁਖ ਪਰਿਵਾਰ ਨੂੰ ਉਹ ਕਰੀਂ। ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਦੁੱਖ ਤੇ ਸੁੱਖ ਤਾਂ ਤੇਰੇ ਮਨ ਦੀ ਅਵਸਥਾ ਹੈ, ਉਸ ਪਰਮੇਸ਼ਰ ਨੇ ਬਣਾਈ ਹੈ ਤੇ ਕੱਪੜਿਆਂ ਵਾਂਗੂ ਬਦਲਦੀ ਰਹਿੰਦੀ, ਜਿਵੇਂ ਤਨ ਦੇ ਕੱਪੜੇ ਬਦਲਦੇ ਰਹਿੰਦੇ ਆ ਨਾ, ਇਹ ਮਨ ਦੀ ਅਵਸਥਾ ਵੀ ਬਦਲਦੀ ਰਹਿੰਦੀ ਹੈ, ਕਦੇ ਦੁੱਖ ਤੇ ਕਦੇ ਸੁੱਖ। ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ, ਤੇ ਜਿੱਥੇ ਸਾਡੇ ਬੋਲਣ ਦਾ ਕੋਈ ਫਾਇਦਾ ਹੀ ਨਹੀਂ, ਉੱਥੇ ਚੁੱਪ 'ਚ ਹੀ ਫਾਇਦਾ ਹੈ, ਕਿਉਂਕਿ ਕਰਨੀ ਤਾਂ ਰੱਬ ਨੇ ਆਪਦੀ ਮਰਜ਼ੀ ਹੈ, ਸਾਡੀ ਅਰਦਾਸ ਦਾ ਤਾਂ ਕੋਈ ਫਾਇਦਾ ਨਹੀਂ ਹੋਣਾ। ਕਿਆ ਮੋਹ ਲੈ ਕੀਚੈ ਅਰਦਾਸ, ਪਾਪ ਪੁੰਨ ਦੋਇ ਸਾਖੀ ਨਾਲ। ਕਹਿੰਦਾ ਕਿਹੜਾ ਮੋਹ ਲੈ ਕੇ ਤੂੰ ਅਰਦਾਸਾਂ ਕਰਦਾ ਜਿਹੜੀਆਂ ਲੰਮੀਆਂ ਹੱਥ ਜੋੜ ਜੋੜ ਕੇ, ਤੇਰੀਆਂ ਕਰਤੂਤਾਂ ਜਿਹੜੀਆਂ ਚੰਗੀਆਂ ਮਾੜੀਆਂ, ਪਾਪ ਪੁੰਨ ਜਾਂ ਜੋ ਵੀ ਤੂੰ ਕਰਦਾ ਹੈ, ਉਹਦਾ ਬਰਾਬਰ ਤੇਰੇ ਮਨ ਦੇ ਵਿੱਚ, ਤੇਰੇ ਹਿਰਦੇ ਦੇ ਵਿੱਚ ਖਲੋਤੇ ਆ ਸਾਖੀ, ਗਵਾਹ ਖਲੋਤੇ ਆ ਤੇਰੇ ਜਿਹੜਾ ਕੁਝ ਤੂੰ ਕੀਤਾ ਹੈ।
ਤੇ ਰੱਬ ਨੂੰ ਤੂੰ ਬੇਨਤੀਆਂ ਕਰਦਾ ਇਹਨੂੰ ਬਦਲ ਕੇ ਤੇ ਸੁੱਖ ਦੇ ਦੇ। ਪਰ ਗੁਰੂ ਸਾਹਿਬ ਕਹਿੰਦੇ ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਕੁਦਰਤ ਵਾਲੇ ਦੀ, ਕੁਦਰਤ ਨੂੰ ਬਣਾਉਣ ਵਾਲੇ ਦੀ ਇੱਕ ਰਜ਼ਾ ਹੈ, ਇੱਕ ਨਿਯਮ ਬਣਾਇਆ ਉਸਨੇ। ਇਹ ਤਬਦੀਲੀ ਹੁੰਦੀ ਰਹਿੰਦੀ ਹੈ, ਕਦੇ ਦੁੱਖ ਤੇ ਕਦੇ ਸੁੱਖ। ਸਦਾ ਇੱਕੋ ਜਿਹਾ ਮੌਸਮ ਨਹੀਂ ਰਹਿੰਦਾ, ਜਿਵੇਂ ਗਰਮੀ ਸਰਦੀ ਬਦਲਦੀ ਰਹਿੰਦੀ ਨਾ, ਦੁੱਖ ਸੁੱਖ ਵੀ ਬਦਲਦੇ ਰਹਿੰਦੇ ਆ। ਇਹ ਸਾਡੇ ਸਰੀਰ ਨਾਲ ਵੀ ਸੰਬੰਧਿਤ ਨੇ ਤੇ ਸਾਡੇ ਮਨ ਦੇ ਨਾਲ ਵੀ ਸੰਬੰਧਿਤ, ਸਾਡੀ ਸੋਚ ਨਾਲ ਸੰਬੰਧਿਤ ਨੇ, ਸਾਡੀ ਸੁਰਤੀ ਨਾਲ ਸੰਬੰਧਿਤ ਨੇ। ਕਈ ਤਾਂ ਦੁੱਖ ਅਸੀਂ ਆਪੇ ਹੀ ਸਹੇੜ ਲੈਂਦੇ ਹਾਂ। ਜਿਵੇਂ ਜਿਵੇਂ ਸਾਡਾ ਲਾਲਚ ਵੱਧਦਾ ਜਾਂਦਾ, ਮੋਹ ਵੱਧਦਾ ਜਾਂਦਾ ਹੈ, ਜਾਂ ਹੋਰ ਕੋਈ ਕੁਛ ਵੱਧਦਾ ਜਾਂਦਾ, ਦੁੱਖ ਸੁੱਖ ਵੀ ਵੱਧਦੇ ਜਾਂਦੇ ਆ। ਪਰ ਦੁੱਖ ਸਾਨੂੰ ਮਨਜ਼ੂਰ ਨਹੀਂ, ਅਸੀਂ ਆਖਣੇ ਨਹੀਂ ਦੁੱਖ ਨਹੀਂ ਭਰਾਵਾ ਅਸੀਂ ਲੈਣੇ, ਸਾਨੂੰ ਤਾਂ ਸੁੱਖ ਹੀ ਦੇ ਸਾਰੇ, ਚੰਗੇ ਚੰਗਾ ਸਾਨੂੰ ਦੇ ਦੇ ਤੇ ਦੂਜਾ ਗੁਆਂਢੀਆਂ ਨੂੰ ਦੇ ਦੇ। ਜੈਸਾ ਤੂੰ ਕਰੈ ਤੈਸਾ ਕੋ ਹੋਏ, ਤੁਝ ਬਿਨ ਦੂਜਾ ਨਾਹੀ ਕੋਇ। ਪਰ ਹੋਣਾ ਉਹ ਹੈ ਜਿਹੜਾ ਉਹ ਅਕਾਲ ਪੁਰਖ ਕਰੇਗਾ, ਸਾਡੀਆਂ ਅਰਦਾਸਾਂ ਨਾਲ ਨਹੀਂ ਕੁਛ ਹੋਣਾ। ਤੇ ਜੇ ਕਿਸੇ ਦੀ ਮਹਾਂਪੁਰਸ਼ ਦੀ ਅਰਦਾਸ ਵਿੱਚ ਹੈਗੀ ਪਾਵਰ ਤੇ ਉਹ ਜ਼ਰੂਰ ਸ੍ਰਿਸ਼ਟੀ ਨੂੰ ਬਦਲ ਸਕਦਾ ਹੋਣਾ। ਪਰ ਗੁਰਬਾਣੀ ਦੇ ਵਿੱਚ ਤਾਂ ਇਹ ਲਿਖਿਆ ਕਿ ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤਾਂ ਐਂ ਚੱਲਣਾ, ਇਹ ਨਹੀਂ ਬਦਲਣਾ। ਅੱਜ ਦੀ ਇੰਨਾ ਹੀ ਕਾਫੀ ਹੈ, ਜੇ ਕੋਈ ਵੇਖ ਸੁਣ ਲਏ ਤਾਂ।